ਦੋਸਤੋ, ਕੀ ਹਾਲ ਚਾਲ? ਉਮੀਦ ਹੈ ਤੁਸੀਂ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ ਇੱਕ ਐਸੇ ਦੇਸ਼ ਦੇ ਵਿੱਚ ਜਿੱਥੇ ਨਾ ਤਾਂ ਤੁਹਾਨੂੰ ਲੈਂਗੁਏਜ ਦੀ ਪ੍ਰੋਬਲਮ ਆਉਣੀ ਹੈ, ਭਾਸ਼ਾ ਦੀ ਪ੍ਰੋਬਲਮ ਆਉਣੀ, ਤੁਸੀਂ ਹਿੰਦੀ ਬੋਲ ਕੇ ਆਪਣਾ ਇੱਥੇ ਘੁੰਮ ਸਕਦੇ ਹੋ, ਖਰੀਦ ਸਕਦੇ ਹੋ ਜਾਂ ਕੁਛ ਇੱਥੇ ਮੰਨ ਲਓ ਵੀ ਜਾਣਕਾਰੀ ਲੈ ਸਕਦੇ ਹੋ। ਤੇ ਨਾ ਹੀ ਤੁਹਾਨੂੰ ਇੱਥੇ ਕਰੰਸੀ ਦੀ ਪ੍ਰੋਬਲਮ ਆਉਣੀ ਹੈ, ਤੁਸੀਂ ਇੰਡੀਅਨ ਕਰੰਸੀ ਵੀ ਇੱਥੇ ਵਰਤ ਸਕਦੇ ਹੋ। ਹਰੇਕ ਸ਼ਾਪ ਦੇ ਉੱਪਰ, ਹਰੇਕ ਰੈਸਟੋਰੈਂਟ, ਹੋਟਲ ਦੇ ਵਿੱਚ ਤੁਹਾਡੀ ਇਹ ਇੰਡੀਅਨ ਕਰੰਸੀ ਅਸੈਪਟਡ ਹੈ। ਤੇ ਮੈਂ ਖੜਾ ਇਸ ਟਾਈਮ ਨੇਪਾਲ ਦੇ ਵਿੱਚ। ਇੱਥੇ ਸਨਰਾਈਜ਼ ਸੈੱਟ ਬਣਿਆ ਹੋਇਆ, ਇੱਕ ਪੁਆਇੰਟ ਬਣਿਆ ਹੋਇਆ ਹੈਗਾ ਜਿੱਥੋਂ ਸੂਰਜ ਚੜ੍ਹਦਾ ਦੇਖਿਆ ਜਾਂਦਾ ਹੈ। ਫਿਲਹਾਲ ਮੈਨੂੰ ਲੇਟ ਕਰਾਤਾ ਇੱਕ ਬੱਸ ਨੇ, ਜਿਸ ਬੱਸ ਦੇ ਵਿੱਚ ਮੈਂ ਇੱਥੇ ਆਉਣਾ ਸੀ, ਕਿਉਂਕਿ ਸਵੇਰੇ 3:30 ਵਜੇ ਤੋਂ ਲੈ ਕੇ 4 ਵਜੇ ਤੱਕ ਮੈਂ ਤਿਆਰ ਹੋ ਕੇ ਬੈਠਾ, ਪਰ ਬੱਸ ਆਈ ਹੈ 5:30 ਵਜੇ, ਕਿਉਂਕਿ ਮੈਂ ਟਾਈਮ ਚੈੱਕ ਕੀਤਾ ਸੀ ਤਾਂ 5:14 ਦਾ, 5:15 ਦਾ ਟਾਈਮ ਸੀ ਸੂਰਜ ਚੜ੍ਹਨ ਦਾ, ਤੇ ਉਹ ਹੁਣ ਨਿਕਲ ਚੁੱਕਿਆ। ਲੇਕਿਨ ਜੇ ਇੱਥੋਂ ਦਾ ਨਜ਼ਾਰਾ, ਹੁਣ ਵੀ ਜਿਹੜਾ ਨਜ਼ਾਰਾ ਹੈ, ਉਹ ਮੈਂ ਦੇਖਿਆ ਹਜੇ ਤੱਕ ਨਾ ਸੂਰਜ ਪੈ ਰਿਹਾ ਸਾਹਮਣੇ, ਉਹ ਕੈਮਰੇ 'ਚ ਪੂਰਾ ਕੈਦ ਨਹੀਂ ਕੀਤਾ ਜਾ ਸਕਦਾ। ਤੇ ਜਦੋਂ ਵੀ ਤੁਸੀਂ ਮੰਨ ਲਓ ਤੁਹਾਡਾ ਸਮਰੱਥਾ ਬਣਦੀ ਹੈ ਵੀ ਤੁਸੀਂ ਕਿਤੇ ਘੁੰਮਣਾ ਚਾਹੁੰਦੇ ਹੋ, ਤਾਂ ਤੁਸੀਂ ਨੇਪਾਲ ਆਓ। ਨੇਪਾਲ ਦੇ ਵਿੱਚ ਆਉਣਾ ਤੁਸੀਂ ਪੋਖਰਾ, ਠੀਕ ਹੈ। ਬਾਕੀ ਤੁਸੀਂ ਸਾਰੀ ਵੀਡੀਓ ਆਪਣੇ ਚੈਨਲ ਤੇ ਹੈਗੀ ਨੇ, ਸਾਰੀਆਂ ਦੇਖ ਸਕਦੇ ਹੋ, ਫੁੱਲ ਨੌਲੇਜ ਤੁਸੀਂ ਲੈ ਸਕਦੇ ਹੋ ਉਹਦੇ ਬਾਰੇ। ਪਰ ਪੋਖਰਾ ਦੇ ਵਿੱਚ ਨਾ ਇਹ ਤੁਸੀਂ ਦੇਖਣਾ ਹੈ, ਤੁਹਾਡਾ ਜਿਹੜਾ ਗਾਈਡ ਹੋਊਗਾ ਘੁਮਾਉਣ ਵਾਲਾ, ਜਾਂ ਤੁਸੀਂ ਆਪਣੇ ਤੌਰ ਤੇ ਵੀ ਘੁੰਮਣਾ ਚਾਹੁੰਦੇ ਹੋ, ਤਾਂ ਤੁਸੀਂ ਕੀ ਕਰਨਾ ਹੈ, ਉਹਨੂੰ ਕਹਿਣਾ ਵੀ ਅਸੀਂ ਸਨਰਾਈਜ਼ ਪੁਆਇੰਟ ਦੇਖਣਾ ਹੈ। ਇਹ ਸਨਰਾਈਜ਼ ਪੁਆਇੰਟ ਬਹੁਤ ਹਾਈਟ ਦੇ ਉੱਪਰ ਹੈ। ਮੈਂ ਤੁਹਾਨੂੰ ਕੈਮਰਾ ਘੁਮਾ ਕੇ ਦਿਖਾ ਦਿੰਦਾ ਵੀ ਜਿੱਥੇ ਜਿਹੜਾ ਸ਼ਹਿਰ ਹੈ ਉਹ ਬਿਲਕੁਲ ਛੋਟਾ ਛੋਟਾ ਲੱਗ ਰਿਹਾ ਹੈ, ਤੇ ਜਿਹੜੀਆਂ ਬਿਲਡਿੰਗਾਂ ਨੇ, ਵੱਡੀਆਂ ਵੱਡੀਆਂ ਬਿਲਡਿੰਗਾਂ ਬਿਲਕੁਲ ਛੋਟੀਆਂ ਲੱਗ ਰਹੀਆਂ ਨੇ, ਤੇ ਬਹੁਤ ਵੱਡੀ ਜਿਹੜੀ ਉਹ ਝੀਲ ਹੈ ਉਹ ਵੀ ਤੁਹਾਨੂੰ ਦੇਖਣ ਨੂੰ ਮਿਲ ਰਹੀ ਹੈ। ਤੇ ਸਾਹਮਣੇ ਸਨਰਾਈਜ਼ ਜਿਹੜਾ ਸੂਰਜ ਚੜ੍ਹ ਰਿਹਾ ਹੈ ਤੇ ਉਹ ਵੀ ਤੁਸੀਂ ਦੇਖ ਸਕਦੇ ਹੋ। ਪਰ ਜਦੋਂ ਉਹ ਮੰਨ ਲਓ ਵੀ ਪਹਾੜੀ ਤੋਂ ਉੱਪਰ ਆਉਂਦਾ, ਉਹ ਚੀਜ਼ ਦੇਖਣ ਵਾਲੀ ਹੁੰਦੀ ਹੈ। ਉਹ ਫਿਲਹਾਲ ਥੋੜ੍ਹੇ ਬੱਦਲਾਂ ਕਰਕੇ ਜਿਹੜਾ ਹੈਗਾ ਉਹ ਆਪਾਂ ਨਹੀਂ ਦੇਖ ਪਾਏ, ਇੱਕ ਲੇਟ ਹੋਣ ਕਰਕੇ। ਇੱਥੇ ਜਦੋਂ ਵੀ ਤੁਸੀਂ ਨਿਗਾਹ ਮਾਰਦੇ ਹੋ ਤਾਂ ਤੁਹਾਨੂੰ ਇਹ ਲੱਗਦਾ ਤੁਸੀਂ ਬੱਦਲਾਂ ਤੋਂ ਬਹੁਤ ਉੱਪਰ ਖੜ੍ਹੇ ਹੋ। ਤੋ ਇਹੋ ਜਿਹਾ ਜਿਹੜਾ ਨਜ਼ਾਰਾ ਹੈ ਨਾ, ਉਹ ਮੈਂ ਹੋਰ ਕਿਤੇ ਦੇਖਣ ਨੂੰ ਨਹੀਂ ਮਿਲਦਾ। ਜਿਵੇਂ ਆਪਣੇ ਵਾਲੇ ਜ਼ਿਆਦਾਤਰ ਜਾਂਦੇ ਆ, ਮਨਾਲੀ ਜਾਂਦੇ ਆ, ਸ਼ਿਮਲੇ ਜਾਂਦੇ ਆ। ਪੰਜਾਬੀ ਜ਼ਿਆਦਾਤਰ ਸ਼ਿਮਲਾ ਮਨਾਲੀ ਤੋਂ ਅੱਗੇ ਟੱਪਦੇ ਹੀ ਹੈ ਨਹੀਂ। ਸੋ ਮਸੂਰੀ ਹੈਗਾ, ਉੱਥੇ ਵੀ ਦੇਖ ਸਕਦੇ ਹੋ, ਪਰ ਉੱਥੇ ਜੇ ਤੁਸੀਂ 10-15 ਹਜ਼ਾਰ ਰੁਪਇਆ ਖਰਚ ਕੇ ਆਉਂਦੇ ਹੋ ਤਾਂ ਇੱਥੇ ਤੁਸੀਂ 20-25 ਹਜ਼ਾਰ ਦੇ ਵਿੱਚ ਘੱਟ ਤੋਂ ਘੱਟ ਤੁਸੀਂ ਆਪਣਾ ਖਰਚਾ ਬਚਾ ਕੇ, ਉਹ ਤੋਂ ਤੁਸੀਂ ਸਾਰੀਆਂ ਵੀਡੀਓ ਦੇਖ ਕੇ ਪਤਾ ਲੱਗ ਜਾਊ ਤੁਸੀਂ ਕਿੱਥੇ ਕਿੱਥੇ ਪੈਸਾ ਬਚਾ ਸਕਦੇ ਹੋ। ਘੱਟ ਤੋਂ ਘੱਟ ਖਰਚੇ ਦੇ ਵਿੱਚ ਨਾਲ ਤਾਂ ਤੁਸੀਂ ਦੇਸ਼ ਤੋਂ ਬਾਹਰ ਘੁੰਮ ਲੈਂਦੇ ਹੋ, ਤੇ ਨਾਲੇ ਤੁਸੀਂ ਜਿਹੜਾ ਹੈਗਾ ਇੱਕ ਵੱਖਰਾ ਜਿਹੜਾ ਵਿਊ ਹੈ ਇੱਥੋਂ ਦਾ, ਉਹ ਤੁਹਾਨੂੰ ਹੋਰ ਕਿਤੇ ਨਹੀਂ ਮਿਲਦਾ ਦੇਖਣ ਨੂੰ, ਉਹ ਵੀ ਤੁਸੀਂ ਦੇਖ ਸਕਦੇ ਹੋ। ਜੇ ਤੁਸੀਂ ਬਾਏ ਏਅਰ ਆਉਂਦੇ ਹੋ ਤਾਂ ਤੁਹਾਨੂੰ ਪਾਸਪੋਰਟ ਦੀ ਲੋੜ ਪਊਗੀ। ਜੇ ਬਾਏ ਬੱਸ ਆਉਣਾ ਜਾਂ ਬਾਏ ਟ੍ਰੇਨ ਆਉਣਾ ਤਾਂ ਤੁਹਾਨੂੰ ਪਾਸਪੋਰਟ ਦੀ ਕੋਈ ਲੋੜ ਨਹੀਂ ਹੈਗੀ। ਸਿਰਫ ਤੁਸੀਂ ਆਧਾਰ ਕਾਰਡ ਦੇ ਉੱਪਰ ਇੱਥੇ ਆਪਣਾ ਸਾਰਾ ਜਿਹੜਾ ਹੈਗਾ ਸਿਮ ਲੈ ਸਕਦੇ ਹੋ, ਹੋਟਲ ਬੁੱਕ ਕਰ ਸਕਦੇ ਹੋ, ਸਾਰਾ ਕੁਝ ਉੱਥੇ ਆਧਾਰ ਕਾਰਡ ਦੇ ਉੱਪਰ ਹੀ ਹੋ ਜਾਂਦਾ ਹੈਗਾ। ਸੋ ਹੋਰ ਕੋਈ ਜਾਣਕਾਰੀ ਚਾਹੀਦੀ ਹੋਈ ਤਾਂ ਤੁਸੀਂ ਉਹ ਵੀ ਮੈਨੂੰ ਕਮੈਂਟ ਬਾਕਸ ਦੇ ਵਿੱਚ ਲਿਖ ਸਕਦੇ ਹੋ। ਤੇ ਇਹ ਵੀਡੀਓ ਇੱਥੇ ਤੱਕ ਦੇਖਣ ਲਈ ਧੰਨਵਾਦ। ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ ਜੀ।